ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਆਹ ਮੈਨੂੰ ਸਮਝ ਨਹੀਂ ਆਉਂਦੀ ਵੀ ਦੋਨਾਂ ਪੰਜਾਬਾਂ ਦਾ, ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ, ਇਹਨਾਂ ਨੇ ਕੀ ਚਲਾ ਲਿਆ ਕੰਮ, ਹੈ ਨਾ? ਉੱਧਰ ਉੱਧਰ ਹੀ ਬੋਲੀ ਜਾਂਦੇ ਪੁੱਠਾ ਸਿੱਧਾ। ਦੇਖੋ ਜੀ, ਉੱਧਰਲੇ ਪੰਜਾਬ ਤੇ ਇੱਧਰਲੇ ਪੰਜਾਬ ਦੀ ਸਾਡੀ ਸਾਂਝ ਇੰਨਾ ਹੋਣੀ ਚਾਹੀਦੀ ਹੈ ਜਿੰਨਾ ਕਿ ਬਾਬੇ ਨਾਨਕ ਤੇ ਭਾਈ ਮਰਦਾਨਾ ਜੀ ਦੀ, ਠੀਕ ਹੈ, ਗੁਰੂ ਅਰਜਨ ਦੇਵ ਜੀ ਤੇ ਮੀਆਂ ਮੀਰ ਦੀ। ਗੁਰੂ ਅਰਜਨ ਦੇਵ ਜੀ ਨੇ ਮੀਆਂ ਮੀਰ ਜੀ ਤੋਂ ਨੀਂਹ ਰਖਵਾਈ ਸੀ, ਠੀਕ ਹੈ, ਦਰਬਾਰ ਸਾਹਿਬ ਦੀ। ਦੇਖੋ ਜੀ, ਸਾਡੀ ਸਾਂਝ ਐਂ ਹੋਣੀ ਚਾਹੀਦੀ ਹੈ, ਠੀਕ ਹੈ। ਜੇ ਅਸੀਂ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਵਾਂ, ਇੱਕ ਦੂਜੇ ਨੂੰ ਪੁੱਠਾ ਸਿੱਧਾ ਬੋਲਣਾ, ਸਾਡੇ ਤਾਂ ਨਫ਼ਰਤ ਪੈਦਾ ਹੋ ਜੂ ਇੱਕ ਉੱਧਰ ਉੱਧਰ ਹੀ, ਠੀਕ ਹੈ। ਤੇ ਸਾਡੇ ਬਾਬੇ ਨਾਨਕ ਦੀ ਧਰਤੀ ਆ, ਠੀਕ ਹੈ, ਉੱਥੇ ਸਮਝੇ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਗੁਰੂ ਅਰਜਨ ਦੇਵ ਸਾਹਿਬ ਜੀ ਦਾ ਗੁਰਦੁਆਰਾ, ਠੀਕ ਹੈ, ਮਹਾਰਾਜਾ ਰਣਜੀਤ ਸਿੰਘ ਦਾ ਉੱਥੇ ਆ ਸਾਰਾ ਕਿਲ੍ਹਾ, ਠੀਕ ਹੈ। ਜਿੰਨੇ ਸਾਰੇ ਸਿੱਖ ਧਰਮ ਦੀਆਂ ਸਾਰੀਆਂ ਜੋ ਵੀ ਕਿਲ੍ਹੇ ਆ, ਜੋ ਵੀ ਗੁਰਦੁਆਰਾ ਸਾਹਿਬ ਆ, ਸਾਰੇ ਤਾਂ ਉੱਧਰ ਹੈ। ਫਿਰ ਅਸੀਂ ਐਂ ਨਫ਼ਰਤ ਪੈਦਾ ਕਰਕੇ ਤਾਂ ਕੁਛ ਨਹੀਂ, ਹੈ ਨਾ? ਤੇ ਦੇਖੋ ਜੀ, ਪਿਆਰ ਚਾਹੀਦਾ। ਦੇਖੋ, ਮੇਰੀ ਗੱਲ ਸੁਣੋ, ਆਪਾਂ ਵੀ ਉੱਧਰੋਂ ਵੀ ਆਏ ਹਾਂ, ਇੱਧਰੋਂ ਵੀ ਉੱਧਰ ਗਏ ਆ, ਪਰ ਆਪਾਂ ਦੇਖੋ, ਇਹ ਸਰਕਾਰਾਂ ਦੇ ਕੰਮ ਹੈ ਨਾ, ਸਰਕਾਰਾਂ ਨੇ ਯੁੱਧ ਕਰਨੇ, ਸਰਕਾਰਾਂ ਨੇ ਲੜਾਈਆਂ ਕਰਨੀਆਂ ਨਾ। ਉਹਨਾਂ ਦੀਆਂ ਤਾਂ ਬੰਦ ਹੋ ਗਈਆਂ, ਉਹਨਾਂ ਨੇ ਤਾਂ ਅੰਦਰ ਅੰਦਰ ਪਤਾ ਨਹੀਂ ਕੀ ਫੈਸਲੇ ਕਰ ਲਏ, ਕੀ ਨਹੀਂ, ਕੀ ਕਰ ਲਿਆ, ਸਹਿਮਤੀ ਕਰ ਲਈ, ਹੈ ਨਾ? ਤੇ ਆਪਾਂ ਆਪਸ ਵਿੱਚ ਲੜੀ ਜਾਂਦੇ ਹਾਂ, ਪਰ ਬਹੁਤ ਗਏ ਮਾੜੀ ਗੱਲ ਆ, ਕਿਉਂਕਿ ਦੋਨਾਂ ਦਾ ਆਪਸ ਵਿੱਚ ਪਿਆਰ ਹੋਣਾ ਚਾਹੀਦਾ। ਦੇਖੋ, ਉਹ ਉਹਨਾਂ ਨੂੰ ਉਹਨਾਂ ਦਾ ਦੇਖ ਪਾਕਿਸਤਾਨ ਮੁਬਾਰਕ ਹੈ ਨਾ, ਉਹ ਜਿੰਦਾਬਾਦ ਪਾਕਿਸਤਾਨ, ਉਹ ਕਹਿ ਸਕਦੇ, ਠੀਕ ਹੈ, ਅਗਲਿਆਂ ਦਾ ਭਾਈ ਦੇਖੋ ਉਸ ਮੁਲਕ ਹੈ। ਇੱਧਰ ਸਾਡਾ ਹਿੰਦੁਸਤਾਨ, ਭਾਰਤ ਜਿੰਦਾਬਾਦ, ਠੀਕ ਹੈ। ਸਾਡੇ ਲਈ ਸਾਡਾ ਚਲੋ ਪਿਆਰ ਆਪਦੇ ਆਪ ਦੇਸ਼ ਨਾਲ ਹਰ ਇੱਕ, ਸਾਡਾ ਸਾਡੇ ਭਾਰਤ ਨਾਲ ਪਿਆਰ, ਉਹਨਾਂ ਦਾ ਉਹਨਾਂ ਨਾਲ ਪਾਕਿਸਤਾਨ ਨਾਲ ਪਿਆਰ ਹੈ। ਪਰ ਜਿਹੜੀਆਂ ਆਪਸ ਵਿੱਚ ਆਪਾਂ ਬੋਲ ਬੋਲ ਕੇ ਦੂਰੀਆਂ ਫੈਲਾਈ ਜਾਂਦੇ ਹਾਂ, ਦੂਰੀਆਂ ਵਧਾਈ ਜਾਂਦੇ ਹਾਂ, ਇਹ ਬਹੁਤ ਮਾੜੀ ਗੱਲ ਹੈ, ਠੀਕ ਹੈ। ਤੇ ਦੇਖੋ ਜੀ, ਵਧੀਆ ਪਿਆਰ ਸੀ, ਜਥੇ ਜਾਂਦੇ ਸੀ, ਹੈ ਨਾ? ਪਤਾ ਨਹੀਂ ਕੀ ਇਹ ਚੀਜ਼ ਨੂੰ ਕੋਈ ਨਜ਼ਰ ਲੱਗ ਗਈ, ਕਿਸੇ ਦੀ ਬੁਰੀ ਨਜ਼ਰ ਜਾਂ ਕਿਸੇ ਨੇ ਕੋਈ ਨਜ਼ਰ ਰੱਖ ਲਈ ਵੀ ਭਾਈ ਇਹਨਾਂ ਨੂੰ ਮਿਲਵਰਤਨ ਨਹੀਂ ਦੇਣਾ, ਤੇ ਇਹ ਦੂਰੀਆਂ ਦੇਖੋ, ਉਹ ਜੰਗ ਖਤਮ ਹੋ ਗਈ ਆ, ਇਹ ਜੰਗ ਸ਼ੁਰੂ ਆ, ਠੀਕ ਹੈ। ਤੇ ਪਰ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਇਹ ਖਤਮ ਹੋਣਾ ਚਾਹੀਦਾ। ਇਹ ਤੁਸੀਂ ਇੱਕ ਦੂਜੇ ਨੂੰ ਨਾ ਬੋਲ ਕਬੋਲ ਬੋਲੋ ਉੱਧਰ ਉੱਧਰ ਹੀ, ਕਿਉਂਕਿ ਦੇਖੋ, ਮੈਂ ਇੱਕ ਗੱਲ ਕਹਿੰਦੀ ਵੀ ਦੇਖੋ, ਉਹ ਉਹਨਾਂ ਦੇ ਜਿਹੜੇ ਪਾਕਿਸਤਾਨ ਵਾਲੇ ਆ, ਉਹ ਤਾਂ ਨਾ ਆਉਣਗੇ, ਉਹਨਾਂ ਦਾ ਤਾਂ ਸਰ ਜੂਗਾ, ਪਰ ਸਾਡਾ ਨਹੀਂ ਸਰਨਾ। ਸਾਡਾ ਪੰਜਾਬੀਆਂ ਦਾ, ਕਿਉਂਕਿ ਸਾਡੇ ਬਾਬੇ ਨਾਨਕ ਦੀ ਧਰਤੀ, ਅਸੀਂ ਉੱਥੇ ਜਾਣਾ, ਵੀਜ਼ੇ ਲਵਾਉਣੇ ਆ, ਠੀਕ ਹੈ। ਅਸੀਂ ਜਾਣਾ, ਅਸੀਂ ਗੁਰੂ ਦੇ ਦਰਸ਼ਨ ਕਰਨੇ ਆ। ਪ੍ਰਕਾਸ਼ ਦਿਹਾੜਾ ਹੁੰਦਾ ਗੁਰੂ ਸਾਹਿਬ ਦਾ, ਉਦੋਂ ਵੀ ਅਸੀਂ ਜਾਣਾ ਸੀ, ਹੈ ਨਾ, ਜਾਣਾ ਹੈ। ਚਲੋ ਦੇਖੋ ਹੁਣ ਜੇ ਮੈਨੂੰ ਤਾਂ ਪਤਾ ਨਹੀਂ ਵੀ ਰਸਤੇ ਖੁੱਲ੍ਹ ਗਏ ਕਿ ਨਹੀਂ ਖੁੱਲ੍ਹੇ, ਕੀ ਹੋਇਆ ਕੀ ਨਹੀਂ, ਠੀਕ ਹੈ। ਤੇ ਪਰ ਬਹੁਤ ਉੱਧਰ ਉੱਧਰ ਹੀ ਮਾੜੀ ਗੱਲ ਹੈ, ਇੱਕ ਦੂਜੇ ਨੂੰ ਬੋਲ ਕਬੋਲ ਨਾ ਬੋਲੋ, ਠੀਕ ਹੈ। ਸੱਜਣ ਛੋੜੀਏ ਸੰਗ ਸਿਉ ਫੇਰ ਵੀ ਆਵਣ ਕੰਮ, ਠੀਕ ਹੈ। ਉਹ ਆਪਣੇ ਸੱਜਣ ਪਿਆਰੇ ਆ। ਦੇਖੋ, ਆਪਾਂ ਜਦੋਂ ਉੱਥੇ ਜਾਂਦੇ ਹਾਂ, ਉਹੀ ਆਪਣਾ ਦੇਖ ਰੇਖ ਕਰਦੇ ਆ। ਦੇਖੋ, ਸਿਕਿਉਰਿਟੀ ਲਾਉਂਦੇ ਵੀ ਆਪਾਂ ਨੂੰ ਕੋਈ ਆਂਚ ਨਾ ਆਵੇ, ਹੈ ਨਾ? ਠੀਕ ਹੈ, ਪ੍ਰਬੰਧ ਕਰਦੇ ਉੱਥੇ, ਆਪਣਾ ਰਹਿਣ ਸਹਿਣ ਦਾ ਪ੍ਰਬੰਧ ਕਰਦੇ, ਖਾਣ ਪੀਣ ਦਾ ਪ੍ਰਬੰਧ ਕਰਦੇ, ਠੀਕ ਹੈ। ਉੱਥੇ ਲੰਗਰ ਲਾਉਂਦੇ ਆ, ਦੇਖੋ, ਉਹੀ ਲਾਉਂਦੇ ਆ ਨਾ, ਠੀਕ ਹੈ। ਅਤੇ ਪਰ ਆਪਾਂ ਫਿਰ ਵੀ ਉਹਨਾਂ ਨੂੰ ਪੁੱਠਾ, ਦੇਖੋ, ਦੇਸ਼, ਦੇਖੋ, ਨਾ ਤਾਂ ਉਹਨਾਂ ਨੂੰ ਚਾਹੀਦਾ ਭਾਰਤ ਨੂੰ ਮਾੜਾ ਬੋਲਣਾ, ਠੀਕ ਹੈ, ਅਤੇ ਨਾ ਆਪਣਿਆਂ ਨੂੰ ਚਾਹੀਦਾ ਉਹਨਾਂ ਨੂੰ ਮਾੜਾ। ਉਹਨਾਂ ਨੂੰ ਉਹਨਾਂ ਦੇਸ਼ ਮੁਬਾਰਕ, ਆਪਾਂ ਨੂੰ ਆਪਣਾ। ਅਤੇ ਦੇਖੋ, ਸਾਰੇ ਪਿਆਰੇ ਇੱਕ ਦੂਜੇ ਨੂੰ ਆਪਦਾ ਆਪਦਾ, ਜਿਹਦਾ ਖਾਈਏ, ਜਿਸ ਦੇਸ਼ ਦਾ ਖਾਈਏ, ਉਸ ਦਾ ਬੁਰਾ ਨਹੀਂ ਮੰਗੀਦਾ, ਲੱਖ ਪਰਦੇਸੀ ਹੋਈਏ, ਠੀਕ ਹੈ। ਭਲਾ ਆਪਾਂ ਲੱਖ ਆਪਦਾ, ਸਾਨੂੰ ਹਿੰਦੁਸਤਾਨ ਆਪਦਾ ਭਾਰਤ ਬਹੁਤ ਪਿਆਰਾ, ਪਰ ਉਹਨਾਂ ਨੂੰ ਆਪਦਾ ਪਾਕਿਸਤਾਨ ਆ। ਪਰ ਜਿਹੜੀ ਪਬਲਿਕ ਉਹ ਇੱਕ ਦੂਜੇ ਨੂੰ ਗਲਤ ਨਾ ਬੋਲੇ। ਅਤੇ ਮੇਰੀ ਤਾਂ ਇਹੀ ਬੇਨਤੀ ਆ, ਕਿਉਂਕਿ ਆਪਾਂ ਦੇਖੋ ਬਾਬੇ ਨਾਨਕ ਦੀ ਧਰਤੀ, ਆਪਾਂ ਨੂੰ ਜਾਣਾ ਪੈਣਾ ਫਿਰ ਵੀ, ਠੀਕ ਹੈ। ਪਰ ਤੁਹਾਨੂੰ ਨਾ, ਜੇ ਤੁਸੀਂ ਸਿਆਣੇ, ਤੁਹਾਨੂੰ ਉੱਧਰ ਉੱਧਰ ਇਹ ਚਾਹੀਦਾ ਸੀ ਭਾਈ ਵੀ ਇੱਕ ਸੁਨੇਹਾ ਇਹੀ ਲਾਉਣਾ ਸੀ ਵੀ ਭਾਈ ਜੰਗ ਖਤਮ ਕਰੋ, ਅਸੀਂ ਰਿਸ਼ਤੇ ਆਪਦੇ ਖਰਾਬ ਨਹੀਂ ਕਰਨੇ ਇੰਡੀਆ ਪਾਕਿਸਤਾਨ ਦੇ, ਜੰਗ ਖਤਮ ਕਰੋ। ਦੇਖੋ, ਜੇ ਮੈਂ ਹੁਣ ਕਈ ਵਾਰੀ ਵਲੋਗ 'ਚ ਦੇਖਦੀ ਹੁੰਦੀ ਹਾਂ ਵੀ ਉੱਥੇ ਹਿੰਦੂ ਮੰਦਰ ਇੱਕ ਮੁਲਤਾਨ 'ਚ, ਪਤਾ ਨਹੀਂ ਕਿਹੜੀ ਜਗ੍ਹਾ, ਬਹੁਤ ਤਕੜਾ ਹਿੰਦੂ ਮੰਦਰ ਹੈ ਅਤੇ ਉੱਥੇ ਸਾਰੇ ਜਾਂਦੇ ਆ, ਮੁਸਲਮਾਨ ਵੀ ਜਾਂਦੇ ਆ, ਠੀਕ ਹੈ। ਵਧੀਆ ਉਹਦਾ ਉੱਥੇ ਜਿਹੜਾ ਪੁਜਾਰੀ ਬਹੁਤ ਵਧੀਆ। ਦੇਖੋ, ਹਿੰਦੂ ਧਰਮ ਵਾਸਤੇ ਮਾੜੀ ਗੱਲ ਹੈ, ਹੈ ਨਾ? ਅਤੇ ਦੇਖੋ, ਵਧੀਆ ਸਗੋਂ ਤੁਸੀਂ ਵੀ ਵੀਜ਼ੇ ਲਵਾਓ, ਉੱਧਰ ਜਾਓ, ਦੇਖੋ ਮੰਦਰਾਂ 'ਚ ਜਾਓ। ਉੱਥੇ ਮੰਦਰ ਇੰਨਾ ਤਕੜਾ ਮੰਦਰ, ਉੱਥੇ ਸ਼ਿਵ ਜੀ ਦੇ ਬਹੁਤ, ਪਤਾ ਨਹੀਂ ਸ਼ਿਵ ਜੀ ਆਏ ਸੀ, ਕੌਣ ਆਇਆ ਸੀ, ਹੈ ਨਾ? ਉੱਥੇ ਪਤਾ ਨਹੀਂ ਕਿਹੜੇ ਆਏ ਸੀ ਇਹਨਾਂ ਦੇ ਆਪਣੇ, ਕੋਈ ਆਏ ਹੋਣੇ ਇਹਨਾਂ ਦੇ ਗੁਰੂ ਹੋਣਗੇ ਕੋਈ, ਪਤਾ ਨਹੀਂ ਸ਼ਿਵ ਜੀ ਕੋਈ ਸੀ ਉੱਥੇ, ਹਾਂ, ਸ਼ਿਵ ਜੀ ਦਾ ਕੋਈ ਮੰਦਰ ਨਿਕਲਿਆ, ਬਹੁਤ ਤਕੜਾ ਮੰਦਰ ਆ ਉਹ, ਠੀਕ ਹੈ। ਅਤੇ ਪਰ ਆਪਾਂ ਦੇਖੋ ਸਰਕਾਰਾਂ ਸਹੀ ਹੋ ਗਈਆਂ, ਪਰ ਆਪਾਂ ਦੂਰੀਆਂ ਵਧਾਉਣੋਂ ਨਹੀਂ ਹਟੇ, ਹੈ ਨਾ? ਆਪਾਂ ਦੂਰੀਆਂ ਵਧਾਈ ਜਾਂਦੇ ਇੱਕ ਦੂਜੇ ਨਾਲ, ਠੀਕ ਹੈ। ਪਰ ਇਹ ਆਪਣੇ ਵਾਸਤੇ ਮਾੜੀ ਗੱਲ ਆ, ਆਪਾਂ ਨੂੰ ਦੂਰੀਆਂ ਨਹੀਂ ਵਧਾਉਣੀਆਂ ਚਾਹੀਦੀਆਂ, ਸਮਝੇ? ਅਤੇ ਮੇਰੀ ਗੱਲ ਸੁਣੋ ਵੀ ਇਹਨਾਂ ਨੂੰ ਆਪਾਂ ਕੋਸ਼ਿਸ਼ ਕਰੋ। ਦੇਖੋ, ਕੋਈ ਵੀਡੀਓ ਬਣਾਉਂਦਾ, ਕੋਈ ਕੁਛ ਕਹਿੰਦਾ, ਹੈ ਨਾ, ਕੋਈ ਬੋਲਦਾ, ਜਿਵੇਂ ਹੁਣ ਅੰਜਮ ਸਰੋਆ ਬੋਲਿਆ, ਹੈ ਨਾ, ਅਤੇ ਕਿਵੇਂ ਲੋਕਾਂ ਨੇ ਕਮੈਂਟ ਕਰਤੇ ਜੀ ਉਹ ਪੈਸੇ ਖਾਂਦਾ ਜੀ, ਉਹ ਖਾਂਦਾ। ਦੇਖੋ, ਪੈਸੇ ਲੈ ਕੇ ਵੀ ਕਿਸੇ ਨੂੰ ਸਾਂਭਣਾ, ਪਹਿਲੀ ਗੱਲ ਤਾਂ ਮੈਂ ਇਹ ਮੰਨਦੀ ਨਹੀਂ ਵੀ ਪੈਸੇ ਲੈਂਦੇ ਹੋਣਗੇ। ਅਤੇ ਫਿਰ ਤੁਸੀਂ ਤੁਹਾਨੂੰ ਦੇਖੋ ਇੰਨਾ ਘੁਮਾਉਂਦੇ ਫਿਰਦੇ ਰਹੇ, ਫਿਰਾਉਂਦੇ ਰਹੇ ਆ, ਹੈ ਨਾ, ਸਮਝੇ? ਪਰ ਇੱਕ ਦੂਜੇ ਨੂੰ ਕਮੈਂਟ ਨਾ ਗਲਤ। ਹੁਣ ਅੰਜਮ ਸਰੋਏ ਵਰਗੇ ਜਾਂ ਕੋਈ ਵੀ ਇੱਧਰ ਆਉਣਗੇ, ਅਸੀਂ ਵੀ ਉਹਨਾਂ ਨੂੰ ਸਤਿਕਾਰ ਦੇਵਾਂਗੇ, ਅਸੀਂ ਇਹੋ ਜਿਹੀ ਗੱਲ ਨਹੀਂ, ਉਹਨਾਂ ਨੇ ਸਤਿਕਾਰ ਦਿੱਤਾ ਅਸੀਂ ਵੀ ਦੇਵਾਂਗੇ, ਪਰ ਇੱਕ ਦੂਜੇ ਨੂੰ ਗਲਤ ਨਾ ਬੋਲੋ, ਠੀਕ ਹੈ। ਹਾਂ, ਇਹ ਕੋਸ਼ਿਸ਼ ਕਰੋ ਵੀ ਆਪਣਾ ਪਿਆਰ ਬਣਿਆ ਰਹੇ, ਆਪਣੀਆਂ ਜਿਹੜੀਆਂ ਜੰਗ ਨਾ ਲੱਗੇ ਜਾਂਦਾ, ਕਿਉਂਕਿ ਆਮ ਜਨਤਾ ਦਾ ਹੁਣ ਉੱਥੇ ਵੀ ਹੋਇਆ ਨੁਕਸਾਨ, ਇੱਥੇ ਵੀ ਹੋਇਆ, ਪੰਜਾਬ 'ਚ, ਉੱਧਰਲੇ ਪੰਜਾਬ 'ਚ ਹੋਇਆ, ਇੱਧਰਲੇ ਪੰਜਾਬ 'ਚ ਹੋਇਆ, ਹੋਇਆ ਦੋਨਾਂ ਪੰਜਾਬਾਂ 'ਚ ਹੀ, ਹੋਰ ਕਿਤੇ ਨਹੀਂ ਹੋਇਆ, ਠੀਕ ਹੈ।
ਤੇ ਇਸ ਕਰਕੇ ਮੇਰੀ ਬੇਨਤੀ ਹੈ ਵੀ ਆਪਾਂ ਪਿਆਰ ਵਧਾਉਣਾ, ਆਪਾਂ ਕੋਸ਼ਿਸ਼ ਕਰਨੀ ਅੱਗੇ ਰਾਹ ਖੋਲ੍ਹਣੇ ਆ, ਠੀਕ ਹੈ, ਕਿਉਂਕਿ ਸਾਡੇ ਬਾਬੇ ਨਾਨਕ ਦੀ ਧਰਤੀ ਆ, ਠੀਕ ਹੈ, ਭਾਈ ਮਰਦਾਨੇ ਦਾ ਪਰਿਵਾਰ ਆ ਉੱਥੇ, ਮਰਦਾਨੇ ਦੀ ਧਰਤੀ ਆ, ਬਾਬੇ ਨਾਨਕ ਦੀ ਧਰਤੀ ਆ, ਗੁਰੂ ਅਰਜਨ ਦੇਵ ਦੀ ਧਰਤੀ ਆ, ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਆ, ਠੀਕ ਹੈ, ਗੁਰੂ ਨਾਨਕ ਦੇਵ ਜੀ ਦਾ ਕਰਤਾਰਪੁਰ ਸਾਹਿਬ ਆ, ਠੀਕ ਹੈ। ਤੇ ਆਪਾਂ ਨਹੀਂ ਉਹ ਮੰਦਾ ਕਮੰਦਾ ਬੋਲ ਕੇ, ਗਲਤ ਹੈ। ਪਰ ਉਹ ਜਿਹੜਾ ਆਪਣਾ ਇਫਤਾਰ ਠਾਕੁਰ ਹੈ, ਕੌਣ ਹੈ, ਉਹਨੇ ਤਾਂ ਬੋਲਿਆ, ਮੈਂ ਮੰਨਦੀ ਹਾਂ, ਠੀਕ ਹੈ। ਤੇ ਪਰ ਉਹਦੇ ਵਾਸਤੇ ਮਾੜੀ ਗੱਲ, ਐਂ ਨਹੀਂ ਸੀ ਬੋਲਣਾ ਚਾਹੀਦਾ ਵੀ ਇੱਧਰ ਦੀ ਆਉਂਗੀ ਤਾਂ ਐਂ ਕਰ ਦੂੰਗੀ, ਇੱਧਰ ਦੀ ਆਉਂਗੀ ਤਾਂ ਐਂ ਕਰ ਦੂੰਗੀ, ਠੀਕ ਹੈ। ਹਾਂ, ਜਿਹੜੇ ਐਡੇ ਐਡੇ ਕਲਾਕਾਰ ਆ ਨਾ, ਉਹ ਜੇ ਸਿਆਣੇ ਹੋਣ, ਉਹ ਇਹ ਕਹਿਣ ਵੀ ਭਾਈ ਇਹ ਜੰਗ ਰੁਕਣੀ ਚਾਹੀਦੀ ਆ, ਠੀਕ ਹੈ, ਪਰ ਨਾ ਕਿ ਉਹਨੂੰ ਭੜਕਾਊ ਭਾਸ਼ਣ ਦੇ ਕੇ ਉੱਪਰ ਚੱਕਣਾ, ਠੀਕ ਹੈ। ਕਿਉਂਕਿ ਇਹ ਜਿਹੜੀਆਂ ਅਸੀਂ ਤਾਂ ਇੱਕ ਆਮ ਮਾੜੇ ਮੋਟੇ ਯੂਟਿਊਬਰਾਂ 'ਚ ਬਈ ਛੋਟਾ ਜਿਹਾ ਕੀੜੀ ਤੋਂ ਵੀ ਛੋਟੇ ਆ, ਠੀਕ ਹੈ। ਸਾਡੀਆਂ ਤਾਂ ਵੀਡੀਓ ਕੋਈ ਇੰਨੀਆਂ ਨਹੀਂ ਗੀਆਂ ਹੈ ਨਾ ਹੁੰਦੀਆਂ, ਪਹੁੰਚਦੀਆਂ, ਪਰ ਏਡੇ ਏਡੇ ਕਲਾਕਾਰਾਂ ਦੀਆਂ ਵੀਡੀਓ ਪਹੁੰਚਦੀਆਂ, ਉਹਨਾਂ ਦੀਆਂ ਵੀਡੀਓ ਸਰਕਾਰਾਂ ਤੱਕ ਵੀ ਪਹੁੰਚ ਸਕਦੀਆਂ, ਠੀਕ ਹੈ, ਵੀ ਭਾਈ ਇਹ ਬੰਦ ਹੋਣੀ ਚਾਹੀਦੀ। ਦੇਖੋ, ਆਪਣਾ ਪਿਆਰ ਬਣਿਆ ਹੋਣਾ ਚਾਹੀਦਾ, ਆਪਾਂ ਪਿਆਰ ਬਣਾਉਣਾ, ਠੀਕ ਹੈ, ਸਮਝੇ। ਇੱਕ ਫਿਰ ਜਿਹੜਾ ਤੁਸੀਂ ਦੇਖੋ ਇੱਥੇ ਜਿਹੜਾ ਹੋਇਆ ਹਮਲਾ ਹੈ ਨਾ, ਉਹ ਦੇਖੋ ਬੱਚੇ ਕਿੰਨੇ 26 ਵਿਚਾਰੇ ਬੇਗੁਨਾਹ ਹੈ ਨਾ ਸ਼ਹੀਦ ਹੋਏ ਆ, ਉੱਥੇ ਮਾਰੇ ਗਏ ਆ, ਠੀਕ ਹੈ। ਤੇ ਪਰ ਇੱਥੇ ਵੀ ਅਫਸੋਸ ਕਰਨ ਦੀ ਬਜਾਏ ਤੁਸੀਂ ਇਹੋ ਜਿਹੀਆਂ ਵੀਡੀਓ ਪਾਉਂਦੇ, ਇਹ ਵੀ ਤੁਹਾਡੇ ਵਾਸਤੇ ਵੀ ਮਾੜੀ ਗੱਲ ਹੈ ਨਾ। ਕੱਲ੍ਹ ਨੂੰ ਤੁਹਾਡੇ ਕੋਈ ਹੋਵੇ, ਚਲੋ ਪਰਮਾਤਮਾ ਨਾ ਕਰੇ, ਇੱਕ ਕਹਾਵਤ ਹੈ, ਅਸੀਂ ਦੁੱਖ ਮਨਾਵਾਂਗੇ, ਅਸੀਂ ਇਹੋ ਜਿਹੀਆਂ ਵੀਡੀਓ ਪਾਵਾਂਗੇ, ਸਾਡੇ ਤੇ ਫਿੱਟ ਲਾਹਨਤ ਹੈ, ਠੀਕ ਹੈ। ਪਰ ਜਿਹੜਾ ਪਾਉਂਦਾ, ਚਾਹੇ ਇੱਧਰੋਂ ਚਾਹੇ ਉੱਧਰੋਂ, ਉਹਨਾਂ ਵਾਸਤੇ ਬਹੁਤ ਫਿੱਟ ਲਾਹਨਤ ਹੈ ਵੀ ਇਹੋ ਜਿਹੇ ਮਾਹੌਲ ਦੇ ਵਿੱਚ ਸਗੋਂ ਆਪਾਂ ਇਹ ਚੀਜ਼ ਨੂੰ ਬੰਦ ਕਰਨਾ ਹੈ ਨਾ, ਇਹ ਚੀਜ਼ ਨੂੰ ਆਪਾਂ ਇਹ ਪਿਆਰ ਵਧਾਉਣਾ ਹੈ ਨਾ, ਜੋ ਅੱਤਵਾਦ ਖਤਮ ਹੋਵੇ ਹੈ ਨਾ, ਬੈਠ ਕੇ ਫੈਸਲੇ ਹੋਣ ਸਰਕਾਰਾਂ ਦੇ ਵੀ, ਇਹ ਚੀਜ਼ਾਂ ਕਹੋ ਤੁਸੀਂ, ਨਾ ਕਿ ਇੱਕ ਦੂਜੇ ਨੂੰ। ਆਪਾਂ ਤਾਂ ਉਹਨਾਂ ਦੀ ਤਾਂ ਜੰਗ ਬੰਦ ਹੋ ਗਈ, ਆਪਾਂ ਵਧਾ ਲਈ ਸਗੋਂ ਆਮ ਪਬਲਿਕ ਨੇ ਹੈ ਨਾ, ਤੁਸੀਂ ਐਕਟਰਾਂ ਨੇ ਵਧਾ ਲਈ, ਤੁਸੀਂ ਕਲਾਕਾਰਾਂ ਨੇ ਵਧਾ ਲਈ, ਤੇ ਸਾਡੇ ਵਰਗੀ ਆਮ ਜਨਤਾ ਨੂੰ ਕੀ? ਪਰ ਸਾਡਾ ਤਾਂ ਦੇਖੋ ਜੀ, ਇਹ ਪਿੰਡ ਸਾਡੇ ਬਾਬੇ ਨਾਨਕ ਦੀ ਧਰਤੀ ਆ, ਅਸੀਂ ਇਸ ਕਰਕੇ ਪਾਕਿਸਤਾਨ ਨੂੰ ਨਾ, ਸਾਡੀ ਜਿਹੜਾ ਸਿੱਖੀ ਹੈ, ਸਿੱਖ ਹੈ ਨਾ, ਉਹ ਕਦੇ ਵੀ ਕਿਸੇ ਨੂੰ ਮਾੜਾ ਮੰਦਾ ਬੋਲੂਗਾ ਨਹੀਂ, ਉਹਦੇ ਮੂੰਹੋਂ ਮੰਦਾ ਜੱਚਦਾ ਹੀ ਨਹੀਂ ਕਿਸੇ ਨੂੰ ਮਾੜਾ ਬੋਲੂਗਾ। ਬਾਬੇ ਨਾਨਕ ਨੇ ਸਾਨੂੰ, ਗੁਰੂ ਸਾਹਿਬ ਨੇ ਮਾੜਾ ਬੋਲਣਾ ਸਿਖਾਇਆ ਨਹੀਂ ਵੀ ਕਿਸੇ ਨੂੰ ਮੰਦਾ ਨਾ ਬੋਲੋ, ਠੀਕ ਹੈ। ਇਸ ਕਰਕੇ ਵੀ ਆਪਾਂ ਨਾ ਆਪਦੀ ਔਕਾਤ 'ਚ ਹੀ ਰਹੀਏ, ਆਪਾਂ ਕਿਉਂ ਕਿਸੇ ਦੀ ਐਵੇਂ, ਇੱਕ ਵਾਰੀ ਬੋਲ ਮਾੜੇ ਨਿਕਲ ਗਏ ਨਾ, ਉਹ ਮੁੜ ਕੇ ਉਹੋ ਜਿਹੀ ਗੱਲ ਨਹੀਂ ਬਣਦੀ, ਠੀਕ ਹੈ। ਇਸ ਕਰਕੇ ਆਪਾਂ ਨੂੰ ਇਹ ਚੀਜ਼ ਵੀ ਖਤਮ ਕਰਨੀ ਚਾਹੀਦੀ ਹੈ, ਇੱਕ ਦੂਜੇ ਨੂੰ ਬੋਲ ਬੋਲ ਕੇ ਉੱਧਰੋਂ ਹੈ ਨਾ, ਉਹ ਉਹਨੂੰ ਬੋਲੀ ਜਾਂਦਾ, ਉਹਨੂੰ ਬੋਲੀ ਜਾਂਦਾ ਜੀ, ਉਹਨੂੰ ਅਸੀਂ ਐਂ ਕਰ ਦਾਂਗੇ, ਅਸੀਂ ਜਿਉਂ ਕਰ ਦਾਂਗੇ ਜੀ, ਅਸੀਂ ਤੁਹਾਡੀਆਂ, ਚਲੋ ਤੁਸੀਂ ਕਰਨਾ ਜਿਹੜਾ ਕੁਛ ਕਰੋ, ਚਿੱਤ 'ਚ ਰੱਖ ਲਓ ਤੁਸੀਂ, ਪਰ ਐਂ ਥੋੜ੍ਹੀ ਵੀ ਆਪਾਂ ਇਹ 'ਤੇ ਜੰਗ ਸ਼ੁਰੂ ਕਰਨੀ। ਤੁਸੀਂ ਵੈਸੇ ਹੀ ਨਾ ਕਰੋ, ਜੇ ਕਿਸੇ ਨਹੀਂ ਕਰਨਾ ਕਿਸੇ ਦਾ ਕੁਛ, ਕਰੋ ਨਾ ਤੁਸੀਂ।
ਮੈਨੂੰ ਤਾਂ ਐਂ ਸੀ ਵੀ ਜਿਹੜੇ ਇਹ ਮੋਦੀ ਭਗਤ ਹੈ ਜਾਂ RSS ਵਾਲੇ ਆ, ਇਹ ਇਕੱਲੇ ਮੁਸਲਮਾਨਾਂ ਦੇ ਵਿਰੁੱਧ ਹੈ, ਪਰ ਇਹ ਸਿੱਖਾਂ ਦੇ ਵੀ ਬਹੁਤ ਵਿਰੁੱਧ ਹੈ ਬਈ। ਅੱਜ ਮੈਂ ਕਿਤੋਂ ਆ ਰਹੀ ਸੀ ਤੇ ਉੱਥੇ ਨਾ ਕੋਈ ਸੀਗੀਆਂ ਬੀਬੀਆਂ, ਉਹ ਗੱਲ ਕਰ ਰਹੀਆਂ ਸੀ ਕੋਈ ਸਿੱਖ ਧਰਮ ਬਾਰੇ ਵੀ, ਜਾਣੀ ਵਿਰੋਧਤਾ ਕਰ ਰਹੀਆਂ ਸੀ, ਠੀਕ ਹੈ, ਤੇ ਜਾਣੀ ਵਿਰੋਧਤਾ ਹੀ ਕਰ ਰਹੀਆਂ ਸਿੱਖ ਧਰਮ ਦੀ ਕੋਈ। ਤੇ ਪਰ ਐਂ ਆ ਵੀ ਇਹ ਨਾ ਧਰਮ ਦੇ ਠੇਕੇਦਾਰ ਹੁੰਦੇ ਜਿਹੜੇ ਧਰਮਾਂ 'ਚ ਵੰਡੀਆਂ ਪਾਉਂਦੇ। ਦੇਖੋ, ਅੱਗੇ ਇਹਨਾਂ ਨੇ ਸੋਸ਼ਲ ਮੀਡੀਆ 'ਤੇ ਕਹਿ ਕਹਿ ਕੇ, ਮੈਂ ਦੱਸ ਨਹੀਂ ਸਕਦੀ ਵੀ ਕੀ ਸ਼ਬਦ ਸੀ, ਚਲੋ ਸੋਸ਼ਲ ਮੀਡੀਆ 'ਤੇ, ਹੈ ਨਾ। ਤੇ ਦੇਖੋ ਜੀ, ਧਰਮ ਦੇ ਵੰਡੀਆਂ ਪਾ ਕੇ ਮੁਸਲਮਾਨ ਹੈ ਜੀ, ਹਿੰਦੂ ਹੈ ਜੀ, ਸਿੱਖ ਹੈ, ਦੇਖੋ ਇਹ ਬਹੁਤ ਮਾੜੀ ਗੱਲ ਹੈ। ਧਰਮਾਂ 'ਚ ਵੰਡੀਆਂ ਨਾ ਪਾਓ। ਧਰਮ ਦੇਖੋ, ਸਾਡਾ ਜਿਹੜਾ ਸਿੱਖ ਧਰਮ ਆ ਵੀ ਸਾਨੂੰ ਤਾਂ ਨਹੀਂ ਸਿਖਾਉਂਦਾ ਵੀ ਤੁਸੀਂ ਕਿਸੇ ਧਰਮ ਨਾਲ ਨਫ਼ਰਤ ਕਰੋ ਜਾਂ ਕਿਸੇ ਧਰਮ ਨੂੰ ਗਲਤ ਬੋਲੋ, ਠੀਕ ਹੈ। ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਕਿਉਂ ਬੋਲ ਰਹੇ ਆ। ਨਾਲੇ ਕਿ ਉਹ ਬ੍ਰਾਹਮਣ ਸੀ ਤੇ ਨਾਲੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਦੇਖੋ ਵੀ ਉਹਨਾਂ ਧਰਮ ਬਚਾਉਣ ਦੀ ਖਾਤਰ, ਜਨੇਊ ਬਚਾਉਣ ਦੀ ਖਾਤਰ 9 ਸਾਲ ਦੀ ਉਮਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਵਾਇਆ।
ਅੱਜ ਅਸੀਂ ਕਰਾਈ AC ਦੀ ਸਰਵਿਸ ਤੇ ਅੱਜ ਸਰਦਾਰ ਜੀ ਵਿਚਾਰੇ, ਅੱਜ ਪਾਠ ਪ੍ਰਕਾਸ਼ ਸੀ, ਅੱਜ ਉਹਦਾ ਭੋਗ ਪੈ ਗਿਆ। ਚਲੋ, ਤੇ ਉਹ ਫਿਰ ਉੱਧਰੋਂ ਜਿਹੜੇ ਪਾਠ ਕਰਦੇ ਆ ਪਾਠੀ, ਉਹਨਾਂ ਦੇ ਫਿਰ ਪੈਸੇ ਮਿਲਦੇ ਹੁੰਦੇ ਆ, 1000 ਕੁ ਰੁਪਈਆ, 1500 ਰੁਪਈਆ ਪਾਠੀ ਦੀ, 3100 ਹੁੰਦੀ ਆ, 1100 ਹੁੰਦੀ, 1000, 2000 ਪਾਠੀ ਦਾ ਹੁੰਦਾ, 1000 1000 ਰੁਪਈਆ ਦੋ ਪਾਠੀ ਹੁੰਦੇ ਕਰ ਲੈਂਦੇ ਆ, ਠੀਕ ਹੈ। ਤੇ
ਸਰਵਿਸ ਕਰਾਤੀ, ਕਿਉਂਕਿ ਨਾ ਇਹਦੀ ਗੈਸ ਵੀ ਆ, 1500, 2000 ਤਾਂ ਲੱਗ ਹੀ ਗਿਆ। ਇਹਦੀ ਗੈਸ ਵੀ ਉਹ ਲੀਕ ਹੋਈ ਪਈ ਆ। ਤੇ ਇੱਧਰਲੇ ਵੀ ਕਰਤੀ ਸਫਾਈ, ਵਧੀਆ ਸੋਹਣੀ ਬਣ ਗਈ, ਹੈ ਨਾ। ਤੇ ਹੁਣ ਚਲਾਉਂਦੇ ਤਾਂ ਅਸੀਂ ਕੂਲਰ ਹੀ ਆ, ਅੱਜ ਅਸੀਂ ਕੂਲਰ ਹੀ ਚਲਾਵਾਂਗੇ। ਜਦੋਂ ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਹੋਣ ਲੱਗੀ ਕੂਲਰ 'ਚ ਨਾ, ਉਦੋਂ ਉਹ ਕਰਾਂਗੇ। ਤੇ ਆਹ ਤਾਂ ਹੁਣ ਸਫਾਈ ਕੀਤੀ ਪਈ, ਕੱਪੜੇ ਵੀ ਤਾਂ ਹੀ ਖਿਲਰੇ ਪਏ ਆ। ਸਫਾਈ ਕਰਕੇ ਮੈਂ ਤਾਂ ਥੱਕ ਗਈ, ਕਿਉਂਕਿ ਉਹ ਮਿੱਟੀ ਨਾ, ਜਿਹੜੀ ਮਿੱਟੀ ਚੱਕਦੀ ਹਾਂ ਫਿਰ ਮੈਂ, ਕਿਉਂਕਿ ਹੁਣ ਗਿੱਲੀ ਹੈ ਤੇ ਉਹ ਫਿਰ ਜਦੋਂ ਕੱਲ੍ਹ ਨੂੰ ਸੁੱਕ ਜੂਗੀ ਨਾ, ਫਿਰ ਉਦੋਂ ਚੱਕਾਂਗੇ। ਚਲੋ ਜੀ, ਵੀਡੀਓ ਵਧੀਆ ਲੱਗੀ ਹੋ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਲਾਈਕ ਕਰਿਓ ਜੀ।